ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾਇ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਪਰਮ ਸਤਿਕਾਰਯੋਗ ਗੁਰੂ ਗਰੀਬ ਨਿਵਾਜ, ਖੰਡਾਂ ਬ੍ਰਹਮੰਡਾਂ ਦੇ ਸ਼ਹਿਨਸ਼ਾਹ, ਕੁਲ ਆਲਮ ਦੇ ਵਾਲੀ, ਕੁਲ ਕਾਇਨਾਤ ਦੇ ਰੱਖਿਅਕ, ਕੁੱਲ ਸ੍ਰਿਸ਼ਟੀ ਦੇ ਪ੍ਰਤਿਪਾਲਣਹਾਰੇ, ਗੁਰਤਾ ਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਕ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੇ ਸਤਸੰਗੀ ਜਨੋ, ਆਓ ਸਭ ਤੋਂ ਪਹਿਲਾਂ ਕਲਗੀਧਰ ਦਾਤਾਰ ਪਾਤਸ਼ਾਹ ਸਰਬੰਸਦਾਨੀ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਸਤਿਗੁਰਾਂ ਨੂੰ ਝੁਕਾਓ ਆਪਣਾ ਸੀਸ ਤੇ ਦੋਨੇ ਹੱਥ ਜੋੜ ਕੇ ਗੱਜ ਵੱਜ ਕੇ ਕਹਿਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸਤਕ ਲੱਗੈ ਸਾਧ ਰੇਣ, ਵਡਭਾਗ ਜਿਨ੍ਹਾਂ ਦੇ। ਮਹਾਰਾਜ ਦੀ ਬਾਣੀ ਕਹਿੰਦੀ, ਜਿਨ੍ਹਾਂ ਦੇ ਵਡਭਾਗ ਹਨ ਨਾ, ਜਿਨ੍ਹਾਂ ਦੇ ਭਾਗ ਵੱਡੇ ਹਨ, ਕਰਮ ਵੱਡੇ ਹਨ, ਤਕਦੀਰਾਂ ਚੰਗੀਆਂ ਹਨ, ਉਹਨਾਂ ਦੇ ਮਸਤਕ ਦੇ ਉੱਤੇ ਸਾਧੂਆਂ ਦੀ ਧੂੜੀ ਲੱਗਿਆ ਕਰਦੀ ਹੈ, ਸੰਤਾਂ ਦੀ ਧੂੜੀ ਲੱਗਿਆ ਕਰਦੀ ਹੈ। ਕਿਉਂਕਿ ਇਹ ਤਾਂ ਦਾਤਾਰ ਆਪ ਵੀ ਬਾਣੀ ਰਚ ਕੇ ਇਦਾਂ ਫਰਮਾ ਗਏ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਹੈ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਸੋ ਐਸੇ ਮਹਾਨ ਸਤਪੁਰਸ਼ ਬ੍ਰਹਮ ਗਿਆਨੀ ਖੁਦਾ ਤੋਂ ਵਰਸਾਏ ਰੱਬ ਦੇ ਘਰ ਦੇ ਵਿੱਚ ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਘਰ ਜਿਨ੍ਹਾਂ ਨੇ ਅਵਤਾਰ ਧਾਰਿਆ, ਐਸੇ ਮਹਾਨ ਤਪਸਵੀ ਵੈਰਾਗ ਪ੍ਰੇਮ ਨਿਮਰਤਾ ਦੀ ਮੂਰਤ ਗੁਰੂ ਸਾਹਿਬ ਜੀ ਧੰਨ ਗੁਰੂ ਨਾਨਕ ਜੀਆਂ ਦੇ ਵੱਡੇ ਫਰਜ਼ੰਦ, ਮਾਂ ਸੁਲੱਖਣੀ ਦੀਆਂ ਅੱਖਾਂ ਦੇ ਤਾਰੇ, ਭੂਆ ਨਾਨਕੀ ਜੀ ਦੇ ਰਾਜ ਦੁਲਾਰੇ, ਤਿਨਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਜੀ ਵਿਖੇ ਆਪ ਬੇਅੰਤ ਸੰਗਤਾਂ ਪ੍ਰੇਮ ਅਤੇ ਸ਼ਰਧਾ ਲੈ ਕੇ ਨਤਮਸਤਕ ਹੋ ਰਹੇ ਹੋ। ਸੋ ਅੱਜ ਦੇ ਦਿਨ ਇਸ ਭਾਗ ਪ੍ਰਾਪਤ ਹੋਇਆ ਕਿ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਤਰਸ ਕੀਤਾ ਕਿ ਉਹਨਾਂ ਦੀ ਵਡਿਆਈ ਮੇਰੇ ਵਰਗੇ ਨਾਚੀਜ਼ ਵੀ ਕਦੀ ਬਖਿਆਨ ਕਰ ਸਕਣ, ਕਦੀ ਬੋਲ ਸਕਣ, ਕਿਉਂਕਿ ਇੱਕ ਪਿੰਗਲਾ ਕਦੇ ਵੀ ਪਹਾੜ ਨਹੀਂ ਚੜ੍ਹ ਸਕਦਾ, ਇੱਕ ਗੁੰਗੇ ਦੀ ਜ਼ਬਾਨ ਕਦੀ ਵੀ ਚੱਲ ਨਹੀਂ ਸਕਦੀ, ਪਰ ਜੇ ਦਾਤਾਰ ਦੀ ਕਿਰਪਾ ਹੋ ਜਾਵੇ ਫਿਰ ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਫਿਰ ਉਹ ਬਿਨਾਂ ਸਾਹਾਂ ਤੋਂ ਵੀ ਰੱਖ ਲੈਂਦਾ। ਜੇ ਅੱਲਾ ਨੂੰ ਭਾਉਂਦਾ ਨਾ, ਉਹ ਬਿਨਾਂ ਸਾਹ ਤੋਂ ਵੀ ਰੱਖ ਲੈਂਦਾ। ਕਹਿ ਪਿੰਗਲ ਪਰਬਤ ਪਰ ਭਵਨ ਨਹੀਂ ਹੋਤ, ਊਹਾਂ ਉਸ ਗਵਨ ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਤਰੈ, ਉਹ ਵੀ ਕਿਰਪਾ ਨਾਲ ਤਰ ਜਾਇਆ ਕਰਦਾ। ਸੋ ਐਸੀ ਪਾਕ ਮੁਕੱਦਸ ਧਰਤੀ ਤੇ ਆਪ ਜੀ ਸਜ ਕਰਕੇ ਬੈਠੇ ਹੋ।
ਇਸ ਗੋਦ ਦੇ ਵਿੱਚ ਬੈਠਿਆਂ ਇੱਕ ਐਸਾ ਆਨੰਦ ਹੈ, ਐਸੀ ਠੰਡ ਹੈ, ਐਸੀ ਸ਼ਾਂਤੀ ਹੈ, ਐਸਾ ਸਕੂਨ ਹੈ ਜਿਹੜਾ ਕਿ ਦੁਨੀਆ ਦੇ ਕੋਨੇ-ਕੋਨੇ ਫਰੋਲਿਆਂ ਵੀ ਨਹੀਂ ਲੱਭਣਾ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਵਿੱਚ ਜਿਨ੍ਹਾਂ ਨੇ ਅਵਤਾਰ ਧਾਰਿਆ, ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਹਾਰਾਜ, ਇਸ ਪਾਵਨ ਅਸਥਾਨ ਤੇ ਵੀ ਮਹਾਰਾਜ ਨੇ ਦਾਤਨ ਕਰਕੇ ਉਹ ਟਾਹਲੀ ਗੱਡ ਦਿੱਤੀ ਤੇ ਅੱਜ ਕਿੱਡਾ ਹੀ ਵਿਸ਼ਾਲ ਰੁੱਖ ਹੈ, ਟਾਹਲੀ ਸਾਹਿਬ ਕਹਿ ਕੇ ਬੁਲਾਉਂਦੇ ਆ। ਇਹ ਕਿਹਨਾਂ ਦੇ ਪਿੱਛੇ ਸਾਹਿਬ ਲੱਗਦਾ ਹੈ, ਕਿਹਨਾਂ ਚੀਜ਼ਾਂ ਨੂੰ ਵਡਿਆਈ ਮਿਲਦੀ ਹੈ। ਹੁਣ ਰੁੱਖ ਤਾਂ ਹੋਰ ਵੀ ਬਥੇਰੇ ਹੈ, ਬਾਹਰ ਚਲੇ ਜਾਓ ਬਥੇਰੇ ਸੜਕਾਂ ਉੱਤੇ ਰੁੱਖ ਨੇ, ਪਰ ਮੁੱਲ ਕਿਹਦਾ ਪੈਂਦਾ? ਜਿਹਦੇ ਹੇਠਾਂ ਕਦੀ ਗੁਰੂ ਨਾਨਕ ਵਰਗਾ ਆ ਕੇ ਬਹਿ ਗਿਆ ਹੋਵੇ ਤੇ ਜਿਹਨੇ ਕੌੜਾ ਰੀਠਾ ਵੀ ਮਿੱਠਾ ਕਰ ਦਿੱਤਾ ਹੋਵੇ, ਤੇ ਜੇ ਉਹਦਾ ਫਰਜ਼ੰਦ ਵੀ ਪਿਆਰਿਓ ਜਿੱਥੇ ਬਿਰਾਜਦਾ ਸੀ ਨਾ, ਉਹ ਬਣ ਵੀ ਹਰੇ ਹੋ ਜਾਂਦੇ ਸੀ। ਉੱਥੇ ਲੋਕਾਂ ਦੇ ਸੜਦੇ ਬਲਦੇ ਮਨ, ਕਲਯੁਗੀ ਜੀਵਨ ਦੇ ਸੜਦੇ ਬਲਦੇ ਮਨ, ਵਿਕਾਰਾਂ ਦੇ ਅੰਦਰ, ਫੁਰਨਿਆਂ ਦੇ ਅੰਦਰ, ਦੁਨਿਆਵੀ ਪਦਾਰਥਾਂ ਦੀ ਚਾਹ ਦੇ ਅੰਦਰ, ਤੇ ਜਦੋਂ ਆ ਕੇ ਨੂਰਾਨੀ ਚਿਹਰਾ ਬਾਬਾ ਜੀ ਦਾ ਤੱਕਿਆ ਕਰਦੇ ਨਾ, ਉਹ ਪਿਆਰਿਓ ਭੁੱਖਾਂ ਲਹਿ ਜਾਂਦੀਆਂ ਸੀ, ਇੱਕੋ ਵਾਰੀ ਉਹਦਾ ਦੀਦਾਰ ਕਾਫੀ। ਤੇ ਜੇ ਆਏ ਹੋ ਨਾ, ਇਹ ਨਾ ਸਮਝਿਓ ਕਿ ਬਾਬਾ ਸ਼੍ਰੀ ਚੰਦ ਜੀ ਪਤਾ ਨਹੀਂ ਕਿੱਥੇ ਨੇ। ਜਿੰਨੇ ਤੁਸੀਂ ਬੈਠੇ ਹੋ ਸਾਰਿਆਂ 'ਚ ਹੀ ਬਾਬਾ ਸ਼੍ਰੀ ਚੰਦ ਜੀ ਨੇ, ਕਿਉਂਕਿ ਸਭ ਮਹਿ ਹੈ ਜੋਤ, ਜੋਤ ਹੈ ਸੋਏ। ਇਸ ਅਸਥਾਨ ਤੇ ਆ ਕੇ ਇੱਕ ਵੱਖਰੀ ਵਾਈਬ੍ਰੇਸ਼ਨ ਹੈ, ਵੱਖਰੀ ਝਲਕ ਹੈ, ਵੱਖਰਾ ਨੂਰ ਹੈ। ਹਰ ਇੱਕ ਦੇ ਚਿਹਰੇ ਦੇ ਉੱਤੇ ਇੱਕ ਸੋਹਣੀ ਜਿਹੀ ਮੁਸਕਰਾਹਟ ਕੀ ਦਰਸਾਉਂਦੀ ਹੈ ਕਿ ਉਹਨੂੰ ਨਾਨਕ ਦੇ ਫਰਜ਼ੰਦ ਨੇ ਨਾਮ ਦੀ ਖੁਮਾਰੀ ਦੇ ਕੇ ਰੰਗਿਆ ਹੋਇਆ ਹੈ। ਉਹ ਜਿਹੜੇ ਬਣਾਂ ਵਿੱਚ ਜਾ ਕੇ ਬਹਿੰਦਾ ਸੀ ਉਹ ਹਰੇ ਹੋ ਜਾਇਆ ਕਰਦੇ ਸੀ। ਆਓ ਉਸੇ ਨੂੰ ਸਮਰਪਿਤ ਜੋ ਕਵਿਤਾ, ਆਪ ਸੰਗਤਾਂ ਕਵਿਤਾਵਾਂ ਨੂੰ ਕਾਫੀ ਪ੍ਰੇਮ ਬਖਸ਼ਦੇ ਹੋ, ਅਕਸਰ ਸੋਸ਼ਲ ਮੀਡੀਆ ਤੇ ਵੀ ਪੋਸਟ ਕਰਦੇ ਰਹਿੰਦੇ ਆ, ਸਾਰੇ ਹੀ ਬਹੁਤ ਵਧੀਆ ਆਪ ਜੀ ਕਿਰਪਾ ਕਰਦੇ ਆਪਣੀਆਂ ਅਸੀਸਾਂ ਬਖਸ਼ਦੇ ਹੋ। ਸੋ ਆਓ ਜੋ ਬਾਬਾ ਜੀ ਨੇ ਕਿਰਪਾ ਕਰਕੇ ਕੁਝ ਲਫ਼ਜ਼ ਲਿਖਵਾਏ, ਪਹਿਲਾਂ ਵੀ ਇਹ ਕਵਿਤਾ ਬਾਠ ਸਾਹਿਬ ਦੀ ਪਾਵਨ ਧਰਤੀ ਤੇ ਪੜ੍ਹੀ ਗਈ ਸੀ ਕਿ ਜਿਹੜੇ ਬਨ ਵਿੱਚ ਆ ਕੇ, ਜਿਹੜੇ ਜੰਗਲ ਵਿੱਚ ਆ ਕੇ ਮੇਰਾ ਗੁਰੂ ਨਾਨਕ ਦਾ ਲਾਲ, ਮੇਰਾ ਬਾਬਾ ਸ਼੍ਰੀ ਚੰਦ ਪਿਆਰਾ ਬਿਰਾਜਦਾ, ਉਹ ਹਰੇ ਹੋ ਜਾਂਦੇ।
ਤੇ ਪੱਤਿਆਂ ਨੂੰ ਵੀ ਨਾਮ ਦੀਆਂ ਲਾਲੀਆਂ ਚੜ ਜਾਂਦੀਆਂ, ਜਿਹੜੇ ਰੁੱਖ ਦੇ ਹੇਠਾਂ ਜਾ ਕੇ ਮੇਰਾ ਬਾਬਾ ਸ਼੍ਰੀ ਚੰਦ ਬੈਠਦਾ। ਆਓ ਪਿਆਰ ਨਾਲ ਆਪ ਜੀ ਸਾਰਿਆਂ ਨੇ ਕਵਿਤਾ ਨੂੰ ਸਰਵਣ ਕਰਨਾ, ਉਪਰੰਤ ਕੁਝ ਵਿਚਾਰਾਂ, ਕੁਝ ਕਵਿਤਾਵਾਂ ਹੋਰ ਆਪ ਜੀ ਨਾਲ ਰਹਿੰਦੇ ਸਮੇਂ ਵਿੱਚ ਸਾਂਝੀਆਂ ਕਰਾਂਗੇ। ਆਓ ਪਿਆਰ ਨਾਲ ਇਸੇ ਤਰ੍ਹਾਂ ਇਕਾਗਰਤਾ ਵਿੱਚ ਜੁੜ ਕਰਕੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਚਰਨਾਂ ਕਮਲਾਂ ਦਾ ਧਿਆਨ ਧਰ ਕੇ ਆਪ ਜੀ ਸਾਰਿਆਂ ਨੇ ਕਵਿਤਾ ਨੂੰ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਉਹ ਜਿਹੜੇ ਬਨ ਜਾ ਬੈਠਦਾ ਬੈਠਦਾ ਹਰਿਆਵਲ ਹੋ ਜਾਵੇ, ਜਿਹਨੂੰ ਪ੍ਰੇਮ ਉਸ ਦਾ ਲੱਗ ਜਾਂਦੇ ਲੱਗ ਜਾਂਦੇ ਉਹ ਪਾਗਲ ਹੋ ਜਾਵੇ। ਉਹ ਜਿਹੜੇ ਬਨ ਜਾ ਬੈਠਦਾ ਬੈਠਦਾ ਹਰਿਆਵਲ ਹੋ ਜਾਵੇ, ਜਿਹਨੂੰ ਪ੍ਰੇਮ ਉਸ ਦਾ ਲੱਗ ਜਾਂਦੇ ਲੱਗ ਜਾਂਦੇ ਉਹ ਪਾਗਲ ਹੋ ਜਾਵੇ। ਲੋਕ ਸ਼ਦਾਈ ਆਖਦੇ ਬੋਲਦੇ ਉਹਦੇ ਰੰਗ ਵਿੱਚ ਰਤਿਆਂ ਨੂੰ, ਉਹ ਜਿਹੜੇ ਰੁੱਖ ਦੇ ਹੇਠਾਂ ਬਿਰਾਜਦਾ ਸੋਭਦਾ ਚਾ ਚੜ੍ਹਦਾ ਪੱਤਿਆਂ ਨੂੰ। ਲੋਕ ਸ਼ਦਾਈ ਆਖਦੇ ਬੋਲਦੇ ਉਹਦੇ ਰੰਗ ਵਿੱਚ ਰਤਿਆਂ ਨੂੰ, ਉਹ ਜਿਹੜੇ ਰੁੱਖ ਦੇ ਹੇਠਾਂ ਬਿਰਾਜਦਾ ਸੋਭਦਾ ਚਾ ਚੜ੍ਹਦਾ ਪੱਤਿਆਂ ਨੂੰ। ਉਹਦਾ ਧੂਣਾ ਜਗਮਗ ਲਿਸ਼ਕਦਾ ਲਿਸ਼ਕਦਾ ਮੁਖ ਚਮਕਾਂ ਪੈਂਦੀਆਂ ਨੇ, ਉਹਦੇ ਸੀਸ ਜਟਾਵਾਂ ਸੁਨਹਿਰੀਆਂ ਸੁਨਹਿਰੀਆਂ ਤੱਕ ਭੁੱਖਾਂ।
ਲੈਂਦੀਆਂ ਨੇ। ਹੱਥ ਫੱਬਦੀ ਤਸਬੀਹ ਨਾਮ ਵਾਲੀ, ਨਾਮ ਵਾਲੀ ਕੋਲ ਸੋਭਦਾ ਚਿਮਟਾ ਹੈ। ਅੱਖੀਆਂ ਉਹਦੀਆਂ ਦੱਸਦੀਆਂ ਦੱਸਦੀਆਂ ਕੋਈ ਜੋਗੀ ਰਮਦਾ ਹੈ। ਹੱਥ ਫੱਬਦੀ ਮਾਲਾ ਨਾਮ ਵਾਲੀ, ਨਾਮ ਵਾਲੀ ਕੋਲ ਸੋਭਦਾ ਚਿਮਟਾ ਹੈ। ਅੱਖੀਆਂ ਉਹਦੀਆਂ ਦੱਸਦੀਆਂ ਦੱਸਦੀਆਂ ਕੋਈ ਜੋਗੀ ਰਮਦਾ ਹੈ। ਮੇਰੇ ਜੇ ਚੱਲੇ ਹੋ ਗਏ, ਹੋ ਗਏ ਗੁਣ ਜਾਨ ਗਾਏ ਜੀ, ਦੁਨੀਆ ਤੋਂ ਕੱਲੇ ਹੋ ਗਏ, ਹੋ ਗਏ ਜਦੋਂ ਦੇ ਉਸ ਵੱਲ ਆਏ ਜੀ। ਮੇਰੇ ਜੇ ਚੱਲੇ ਹੋ ਗਏ, ਹੋ ਗਏ ਗੁਣ ਜਾਨ ਗਾਏ ਜੀ, ਦੁਨੀਆ ਤੋਂ ਕੱਲੇ ਹੋ ਗਏ, ਹੋ ਗਏ ਜਦੋਂ ਦੇ ਉਸ ਵੱਲ ਆਏ ਜੀ। ਉਹ ਜਿਹੜੇ ਬਣ ਜਾ ਬੈਠਦਾ ਬੈਠਦਾ ਹਰੀਆਵਲ ਹੋ ਜਾਵੇ, ਜਿਹਨੂੰ ਪ੍ਰੇਮ ਉਸ ਦਾ ਲੱਗ ਜਾਂਦਾ, ਲੱਗ ਜਾਂਦਾ ਉਹ ਪਾਗਲ ਹੋ ਜਾਵੇ। ਦੋ ਸ਼ਦਾਈ ਆਖਦੇ ਬੋਲਦੇ ਜੀ ਉਹਦੇ ਰੰਗ ਵਿੱਚ ਰਤਿਆਂ ਨੂੰ, ਉਹ ਜਿਹੜੇ ਰੁੱਖ ਦੇ ਹੇਠਾਂ ਬਿਰਾਜਦਾ ਸੋਭਦਾ ਚਾ ਚੜ੍ਹਦਾ ਪੱਤਿਆਂ ਨੂੰ, ਚਾ ਚੜ੍ਹਦਾ ਪੱਤਿਆਂ ਨੂੰ। ਸੋ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ।
ਜਿਹੜੇ ਬਨ ਦੇ ਵਿੱਚ ਜਾ ਕੇ ਬਿਰਾਜਦੇ ਸੀ, ਜਿਹੜੇ ਜੰਗਲ ਦੇ ਵਿੱਚ ਜਾ ਕੇ ਬਹਿੰਦੇ ਸੀ, ਉਹਨਾਂ ਦੇ ਧੂਣੇ ਦੀ ਲਿਸ਼ਕ ਜਿੱਥੋਂ ਤੱਕ ਵੀ ਜਾਂਦੀ ਸੀ, ਉੱਥੋਂ ਤੱਕ ਹੀ ਨਾਮ ਦੀ ਰੋਸ਼ਨੀ ਫੈਲ ਜਾਇਆ ਕਰਦੀ ਸੀ। ਅਕਸਰ ਕਈਆਂ ਦਾ ਕਹਿਣਾ ਹੁੰਦਾ ਹੈ ਜੀ, ਅਸੀਂ ਉਹ ਲਫ਼ਜ਼ ਬੋਲ ਨਹੀਂ ਸਕਦੇ ਜਿਹੜੇ ਲੋਕੀ ਬੋਲਦੇ ਆ, ਜਿਹੜੇ ਉਹਨਾਂ ਦੇ ਬਾਰੇ ਵਰਤੇ ਜਾਂਦੇ ਆ। ਕਹਿਣਗੇ ਜੀ ਇਹ ਕਿੱਧਰ ਦਾ ਜੋਗ ਹੋਇਆ, ਘਰ ਛੱਡ ਗਏ, ਜੰਗਲਾਂ ਵਿੱਚ ਚਲੇ ਗਏ, ਉੱਥੇ ਕੋਈ ਵੱਖਰਾ ਨਾਮ ਜਪਿਆ ਜਾਂਦਾ, ਜਾਂ ਉਹਨਾਂ ਨੇ ਵਸਤਰ ਨਹੀਂ ਪਹਿਨੇ। ਅਸੀਂ ਲੋਕ ਜਿਹੜੇ ਆ ਨਾ, ਕਿਸੇ ਦੀ ਕਮਾਈ ਨਹੀਂ ਵੇਖਦੇ, ਅਸੀਂ ਇਹ ਨਹੀਂ ਵੇਖਦੇ ਕਿ ਉਹ ਫਰਜ਼ੰਦ ਕਿਹਦਾ। ਕਿਸੇ ਦੇ ਘਰੇ ਜਾ ਕੇ ਉਹ ਪਿਆਰਿਓ, ਜਿਹੜੇ ਬਾਬੇ ਨਾਨਕ ਦੇ ਅੱਗੇ ਮੱਥਾ ਟੇਕ ਟੇਕ ਕੇ ਝੋਲੀ ਅੱਡ ਅੱਡ ਕੇ ਦਾਤਾਂ ਲਈਆਂ ਹੁੰਦੀਆਂ ਨਾ, ਜਿਹਦੇ ਦਰ ਤੇ ਬਹਿ ਕੇ ਖਾਂਦੇ ਹੋ ਨਾ, ਉਹਦਾ ਖਾ ਕੇ ਉਹਦੀ ਥਾਲੀ ਦੇ ਵਿੱਚ ਛੇਕ ਨਾ ਕਰਿਆ ਕਰੋ। ਬਾਬਾ ਸ਼੍ਰੀ ਚੰਦ ਜੀ ਨੂੰ ਮਾੜਾ ਜਿਹੜੇ ਬੋਲਦੇ ਆ ਨਾ, ਉਹ ਧਿਆਨ ਨਾਲ ਸੁਣਿਓ, ਕਿਸਮਤ ਨੂੰ ਜੰਦਰੇ ਲੱਗ ਜਾਂਦੇ ਆ। ਦੁਨੀਆ ਦੀ ਜਿਹੜੀ ਮਰਜ਼ੀ ਚੌਖਟ ਤੇ ਟੱਕਰਾਂ ਮਾਰ ਲੈ, ਜਦੋਂ ਤੱਕ ਬਾਬੇ ਸ਼੍ਰੀ ਚੰਦ ਅੱਗੇ ਆ ਕੇ ਨਾ ਝੁਕਿਆ ਪਿਆਰਿਆ, ਤੇਰਾ ਦੁੱਖ ਕੋਈ ਕੱਟ ਨਹੀਂ ਸਕੇਗਾ। ਉਹ ਤਾਕਤ ਹੀ ਇੰਨੀ ਵੱਡੀ ਹੈ, ਉਹਦੀ ਵਡਿਆਈ ਹੀ ਇੰਨੀ ਵੱਡੀ ਹੈ। ਉਹ ਨਹੀਂ ਸੀ ਚਾਹੁੰਦੇ ਕਿ ਸਾਡੀ ਵਡਿਆਈ ਹੋਵੇ, ਸਾਡੀ ਮਹਿਮਾ ਹੋਵੇ। ਉਹਨਾਂ ਨੂੰ ਕੀ ਲੋੜ ਹੈ? ਤੈਸਾ ਮਾਨ ਤੈਸਾ ਅਪਮਾਨ। ਉਹ ਸਾਧੂ ਤਾਂ ਉਸ ਅਵਸਥਾ ਵਿੱਚ ਪਹੁੰਚ ਜਾਂਦਾ, ਉਹਨੂੰ ਕੋਈ ਮਾਣ ਦਿੰਦਾ ਉਹ ਵੀ ਉਦਾਂ ਦਾ ਲੱਗਦਾ, ਉਹਨੂੰ ਕੋਈ ਮਾੜਾ ਬੋਲਦਾ ਉਹ ਵੀ ਚੰਗਾ ਲੱਗਦਾ। ਹੱਸ ਕੇ ਉਹਨੂੰ ਕਹਿੰਦਾ, ਉਹ ਪਾ ਦੇ ਮੇਰੀ ਝੋਲੀ ਵਿੱਚ ਜੋ ਪਾਉਣਾ, ਕਿਉਂਕਿ ਇੱਕ ਫਕੀਰ, ਯਾਦ ਰੱਖਿਓ, ਕਦੇ ਵੀ ਫਕੀਰ ਆਪਣੇ ਆਪ ਵਿੱਚ ਨਹੀਂ ਹੁੰਦਾ, ਉਹ ਪਰਮਾਤਮਾ ਦੇ ਵਿੱਚ ਐਸਾ ਅਭੇਦ ਹੋ ਜਾਏ ਕਰਦਾ। ਤੇ ਜਦੋਂ ਕਿਸੇ ਫਕੀਰ ਤੇ ਉਂਗਲੀ ਚੱਕਦੇ ਹੋ ਨਾ, ਉਹ ਤਾਂ ਝੋਲੀ 'ਚ ਪਵਾਈ ਜਾਂਦਾ ਵੀ ਸਿੱਧੀ ਗੱਲ ਰੱਬ ਕੋਲ ਪਹੁੰਚਦੀ ਹੈ। ਤੇ ਜੇ ਕੋਈ ਚੰਗਾ ਬੋਲਦਾ ਹੈ, ਕੋਈ ਵਡਿਆਈ ਕਰਦਾ ਹੈ, ਮਹਾਰਾਜ ਤੇ ਕਹਿੰਦੇ ਐਸੇ ਜਨ ਦੇ ਪੈਰ ਪੂਜਣੇ ਚਾਹੀਦੇ ਆ ਜਿਹੜਾ ਬੰਦਗੀ ਕਰਦਾ, ਜਿਹਦੇ ਅੱਠੇ ਪਹਿਰ ਹੀ ਸਮਾਧੀ ਵਿੱਚ ਬੀਤਦੇ ਹੋਣ। ਤੁਸੀਂ ਗੱਲਾਂ ਕਰਦੇ ਹੋ, ਅੱਜ ਮੂੰਹ ਚੁੱਕ ਕੇ ਲੱਗ ਜਾਂਦੇ ਹੋ ਜੀ ਬਾਬੇ ਸ਼੍ਰੀ ਚੰਦ ਨੇ ਉਹ ਕੀਤਾ ਜੀ, ਆਹ ਕੀਤਾ ਜੀ।
ਕਦੀ ਤੁਹਾਡੇ ਇੰਤਜ਼ਾਰ ਵਿੱਚ ਗੁਰੂ ਅਰਜਨ ਦੇਵ ਜੀ ਬੈਠੇ ਸੀ ਛੇ ਮਹੀਨੇ? ਕਹਿੰਦੇ ਹੋ ਨਾ, ਬਾਣੀ 'ਚ ਪੜ੍ਹਦੇ ਹੋ ਨਾ, ਧੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ, ਤੇ ਪ੍ਰਤੱਖ ਹਰ ਜਿਹਦੀ ਉਡੀਕ ਵਿੱਚ ਪੰਜ ਮਹੀਨੇ ਤੇ ਸਤਾਈ ਦਿਨ ਖਲੋਤਾ ਹੋਏਗਾ, ਕਿ ਉਹ ਗੁਰੂ ਨਾਨਕ ਤੋਂ ਬਾਹਰ ਸੀ? ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਜੋ ਕਮਾਇਆ, ਜਿੰਨੀ ਬੰਦਗੀ ਕੀਤੀ, ਜਿੰਨਾ ਤਪ ਕੀਤਾ, ਐਸਾ ਸਮਾਂ ਆਇਆ ਪਿਆਰਿਓ, ਉਹਨਾਂ ਨੇ ਛੇ ਪਾਤਸ਼ਾਹੀਆਂ ਤੱਕ ਗੁਰੂ ਸਾਹਿਬਾਂ ਨਾਲ ਮਿਲਾਪ ਕੀਤੇ ਨੇ। ਆਪ ਪਾਤਸ਼ਾਹੀਆਂ ਚੱਲ ਕੇ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਜਾਂਦੀਆਂ ਰਹੀਆਂ। ਤੇ ਜਦੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦਾ ਜਨਮ ਦਿਹਾੜਾ ਮਨਾ ਕਰਕੇ ਹਟੇ ਹੋ, ਜਦੋਂ ਬਾਬਾ ਸ਼੍ਰੀ ਚੰਦ ਜੀ ਕੋਲ ਪੁੱਜੇ ਆ ਨਾ, ਬਾਬਾ ਜੀ ਕਹਿੰਦੇ ਗੁਰੂ ਪਾਤਸ਼ਾਹ ਜੀ ਕਿੰਨੇ ਪੁੱਤਰ ਹਨ? ਕਹਿਣ ਲੱਗੇ ਪੰਜ ਹਨ ਜੀ। ਬਾਬਾ ਜੀ ਦਾ ਸੁਭਾਅ, ਚਿਹਰੇ ਤੇ ਹਰ ਵਕਤ ਨੂਰ ਹੈ, ਨਾਮ ਦੀਆਂ ਲਾਲੀਆਂ ਨੇ ਤੇ ਮੱਠਾ ਮੱਠਾ ਮੁਸਕਰਾਉਂਦੇ ਹੀ ਰਹਿੰਦੇ ਆ। ਜਿਹਨੂੰ ਇੱਕ ਵਾਰੀ ਮੇਰੇ ਬਾਬੇ ਸ਼੍ਰੀ ਚੰਦ ਦਾ ਦੀਦਾਰ ਹੋ ਗਿਆ, ਉਹ ਫਿਰ ਉਹਦੇ ਨਾਲ ਹੀ ਹੱਸਿਆ ਕਰਦਾ। ਉਹ ਦੁਨੀਆ ਤੋਂ ਐਸਾ ਉਦਾਸ ਹੁੰਦਾ ਪਿਆਰਿਓ, ਉਹਦਾ ਫਿਰ ਦੁਨਿਆਵੀ ਪਦਾਰਥਾਂ ਵਿੱਚ ਮਨ ਖਿੱਚਿਆ ਨਹੀਂ ਜਾਂਦਾ, ਮਨ ਡੋਲਦਾ ਨਹੀਂ ਹੈ, ਮਨ ਸਥਿਰ ਹੋ ਜਾਇਆ ਕਰਦਾ। ਕਿਵੇਂ ਹੁੰਦਾ ਇਹ ਸਭ? ਜੇ ਤੁਸੀਂ ਗੱਲ ਕਰਦੇ ਹੋ, ਤੁਸੀਂ ਕਹਿੰਦੇ ਹੋ ਜੀ ਅਸੀਂ ਨਾ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਹਾਂ। ਅਸਲ 'ਚ ਪਿਆਰਿਆ, ਜੇ ਤੂੰ ਮੰਨਦਾ ਹੁੰਦਾ ਨਾ, ਫਿਰ ਤੂੰ ਕਦੀ ਬਾਬਾ ਸ਼੍ਰੀ ਚੰਦ ਜੀ ਵੱਲ ਅੱਖ ਚੁੱਕ ਕੇ ਵੀ ਨਾ ਵੇਖਦਾ ਵੀ ਮੈਂ ਇਹਨੂੰ ਇੱਕ ਲਫ਼ਜ਼ ਵੀ ਮਾੜਾ ਬੋਲ ਦਿਆਂ। ਇਹ ਗੱਲਾਂ ਤਾਂ ਕਰਨੀਆਂ ਪੈਂਦੀਆਂ, ਵਡਿਆਈ ਆਪਾਂ ਜਿੰਨੀ ਮਰਜ਼ੀ ਕਰੀ ਜਾਵਾਂਗੇ ਬਾਬਾ ਜੀ ਦੀ ਥੋੜ੍ਹੀ ਹੈ। ਪਰ ਅੱਜ ਸੁਭਾਅ ਇੱਦਾਂ ਦੇ ਬਣ ਗਏ, ਮਨ ਇੱਦਾਂ ਦੇ ਹੋ ਗਏ, ਕਲਯੁਗ ਦਾ ਪ੍ਰਭਾਵ ਇੰਨਾ ਕੁ ਹੋ ਗਿਆ। ਕਦੇ ਵੀ ਦੇਖਿਓ, ਜਿੱਥੇ ਸਤਸੰਗ ਹੁੰਦਾ ਹੋਏਗਾ ਨਾ, ਬੰਦਾ ਹੁਣ ਵੀ ਕਈ ਸੋਚਦੇ ਹੋਣੇ ਆ ਪਤਾ ਨਹੀਂ ਕਦੋਂ ਉੱਠ ਕੇ ਜਾਵਾਂਗੇ ਜੀ। ਤੇ ਜਿੱਥੇ ਚਾਰ ਬੰਦਿਆਂ ਦੀ ਨਿੰਦਿਆ ਚੁਗਲੀ ਚੱਲਦੀ ਹੋਵੇ, ਕਿਸੇ ਨਾਲ ਫਰੇਬ ਕਰਨਾ ਹੋਵੇ, ਧੋਖਾ ਕਰਨਾ ਹੋਵੇ, ਫਿਰ ਤੇ ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਭਾਵੇਂ ਮਹਿਫਲਾਂ ਲੱਗੀਆਂ ਰਹਿਣ, ਕੋਈ ਹਿੱਲਦਾ ਵੀ ਨਹੀਂ ਹੈ। ਗੱਲ ਤਾਂ ਇੱਥੇ ਹੈ ਨਾ। ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਬਾਬਾ ਸ਼੍ਰੀ ਚੰਦ ਜੀ ਆਪ ਜੀ ਦਾ ਸਾਰੇ ਹੀ ਸਤਿਕਾਰ ਕਰਦੇ ਰਹੇ। ਤੇ ਬਾਬਾ ਜੀ ਕਹਿਣ ਲੱਗੇ ਤੁਹਾਡੇ ਕੋਲ ਪੰਜ ਪੁੱਤਰ ਨੇ ਤੇ ਸਾਡਾ ਕਿਹੜਾ ਆ? ਤੇ ਬਾਬਾ ਸ਼੍ਰੀ ਚੰਦ ਮਹਾਰਾਜ ਗੁਰੂ ਨਾਨਕ ਨਾਲ ਐਸਾ ਪ੍ਰੇਮ ਕਰਦੇ ਸੀ ਕਿ ਬਾਬੇ ਗੁਰਦਿੱਤੇ ਦੀ ਮੂਰਤ ਵਿੱਚੋਂ ਉਹਨਾਂ ਨੂੰ ਬਾਬੇ ਨਾਨਕ ਦੀ ਮੂਰਤ ਨਜ਼ਰ ਆਈ। ਕਹਿਣ ਲੱਗੇ ਕਿਉਂ ਨਾ ਸਾਨੂੰ ਗੁਰਦਿੱਤਾ ਜੀ ਦੇ ਦਿਓ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੱਤ ਬਚਨ ਕਿਹਾ, ਜੇ ਏਡਾ ਹੀ ਗੁਰੂ ਨਾਨਕ ਦੇ ਘਰ ਤੋਂ ਬਾਹਰ ਹੁੰਦੇ ਤੇ ਜਿਹਦੀ ਜੋਤ ਤੁਸੀਂ ਕਹਿੰਦੇ ਹੋ ਪਹਿਲੀ ਪਾਤਸ਼ਾਹੀ ਤੋਂ ਦਸਵੀਂ ਪਾਤਸ਼ਾਹੀ ਤੱਕ ਉਹੀ ਉਹ ਜੋਤ ਵਰਤੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸਾਂ ਪਾਤਸ਼ਾਹੀਆਂ ਦੀ ਜੋਤ ਅਸੀਂ ਕਹਿੰਦੇ ਆ ਨਾ, ਤੇ ਉਹ ਵੀ ਤੇ ਗੁਰੂ ਨਾਨਕ ਦੀ ਜੋਤ ਹੀ ਹੈ ਜਿਹੜਾ ਛੇਵੇਂ ਜਾਮੇ ਵਿੱਚ ਆ ਕੇ ਆਪਣਾ ਪੁੱਤਰ ਬਾਬਾ ਸ਼੍ਰੀ ਚੰਦ ਨੂੰ ਦੇ ਰਹੇ ਨੇ। ਤੇ ਕੋਲ ਤੇ ਬਾਬੇ ਸ਼੍ਰੀ ਚੰਦ ਨੇ ਫੇਰ ਵੀ ਕੁਝ ਨਹੀਂ ਰੱਖਿਆ, ਕਹਿ ਦਿੱਤਾ ਗੁਰੂ ਪਾਤਸ਼ਾਹ ਜੀ ਜੋ ਸਾਡੇ ਕੋਲ ਸੀ ਅੱਜ ਉਹ ਵੀ ਬਾਬੇ ਨਾਨਕ ਦੇ ਖਜ਼ਾਨੇ ਵਿੱਚ ਪਿਆ ਜੇ। ਕਹਿ ਦਿੱਤਾ ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਅੱਜ ਵੀ ਸੰਗਤਾਂ ਬਾਬਾ ਗੁਰਦਿੱਤਾ ਜੀ ਨੂੰ ਯਾਦ ਕਰਕੇ ਕਦੇ ਇਹ ਲਫ਼ਜ਼ ਆਪਣੀ ਜ਼ਬਾਨ ਵਿੱਚੋਂ ਬੋਲ ਦੇਣ ਨਾ, ਉਹਨਾਂ ਦਾ ਕੰਮ ਅੜ ਨਹੀਂ ਸਕਦਾ। ਜਿਹੜਾ ਵਰ ਮੰਗੋਗੇ ਉਹੀ ਉਹ ਬਾਬਾ ਗੁਰਦਿੱਤਾ ਜੀ ਦੇਣਗੇ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਨੇ ਜਿਹੜਾ ਉਦਾਸੀ ਮਾਰਗ ਅਪਣਾਇਆ ਸੀ ਉਹ ਸਾਰਾ ਮੁੜ ਕੇ ਬਾਬੇ ਨਾਨਕ ਦੇ ਪਰਿਵਾਰ ਦੇ ਵਿੱਚ ਹੀ ਦੇ ਦਿੱਤਾ। ਬਾਬੇ ਨਾਨਕ ਦੀ ਜੋਤ ਸੀ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦੇ ਫਰਜ਼ੰਦ ਨੇ ਬਾਬਾ ਗੁਰਦਿੱਤਾ ਜੀ, ਤੇ ਉਹਨਾਂ ਦੀ ਝੋਲੀ ਵਿੱਚ ਪਾ ਦਿੱਤਾ ਸਾਰਾ ਕੁਝ। ਪਿਆਰਿਓ, ਜੇ ਧਰਮ ਦੇ ਮਾਰਗ ਤੇ ਚੱਲੇ ਆ ਨਾ ਤੇ ਸੰਭਲ ਕੇ ਚੱਲਣਾ ਪੈਣਾ। ਵਸਤਰ ਅਸੀਂ ਸਾਰੇ ਹੀ ਪਾ ਲਾਂਗੇ, ਰੰਗ ਬਰੰਗੇ ਪਾ ਲਾਂਗੇ, ਚੋਲੇ ਕੋਈ ਚਿੱਟਾ ਪਾ ਲੇ, ਪੀਲਾ ਪਾ ਲੇ, ਨੀਲਾ ਪਾ ਲੇ, ਰੰਗ ਕੋਈ ਵੀ ਹੋਵੇ, ਗੱਲ ਬਾਹਰੀ ਰੰਗ ਦੀ ਨਹੀਂ ਹੈ। ਇਹ ਰੰਗ ਸਾਰੇ ਕੱਚੇ ਐ, ਬਿਨਸ ਜਾਣੇ ਐ। ਤੈਨੂੰ ਹੁਣੇ ਹੀ ਦਿਸਦਾ ਹੈ ਵੀ ਹਾਂ ਵੀ ਉਹਨੇ ਕਿੰਨੇ ਸੋਹਣੇ ਕੱਪੜੇ ਪਾਏ ਆ, ਉਹਨੇ ਕਿੰਨੀ ਸੋਹਣੀ ਕੋਠੀ ਪਾ ਲਈ ਆ, ਉਹਦੇ ਕੋਲ ਕਿੱਡੀ ਵੱਡੀ ਗੱਡੀ ਐ। ਤੇ ਮਾਫ ਕਰਿਓ, ਕਈ ਵਾਰ ਅਸੀਂ ਦੂਜਿਆਂ ਦੇ ਬੱਚਿਆਂ ਨੂੰ ਵੇਖ ਕੇ ਵੀ ਨਹੀਂ ਜਰਦੇ, ਅਸੀਂ ਉਹਨਾਂ ਤੇ ਵੀ ਚਾਲਾਂ ਚੱਲਦੇ ਹਾਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ ਸੀ ਨਾ, ਤੇ ਪ੍ਰਿਥੀ ਚੰਦ ਚਾਹੁੰਦਾ ਨਹੀਂ ਸੀ ਕਿ ਮੇਰੇ ਭਰਾਤਾ ਗੁਰੂ ਅਰਜਨ ਦੇਵ ਦੇ ਘਰ ਕੋਈ ਸੰਤਾਨ ਪੈਦਾ ਹੋਵੇ। ਜਿਹੜੀ ਪ੍ਰਿਥੀ ਚੰਦ ਦੀ ਘਰ ਵਾਲੀ ਬੀਬੀ ਕਰਮੋ ਹੈ ਨਾ, ਧਿਆਨ ਨਾਲ ਸੁਣਿਓ, ਜਦੋਂ ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਹਿਲ, ਇੱਕ ਵਾਰ ਦੀ ਘਟਨਾ ਹੈ ਕਿ ਉਹਨਾਂ ਨੇ ਆਪਣੇ ਕੇਸੀ ਇਸ਼ਨਾਨ ਕੀਤਾ, ਬਾਹਰ ਨੂੰ ਨਿਕਲੇ, ਕੇਸ ਹਰੇ ਕਰਨ ਲੱਗੇ, ਕੇਸ ਪਿਛਾਂਹ ਨੂੰ ਕੀਤੇ, ਉਹ ਜਿਹੜੇ ਕੇਸਾਂ ਦੇ ਵਿੱਚੋਂ ਜਲ ਦੇ ਛਿੱਟੇ ਸੀ ਉਹ ਨਿਕਲ ਕੇ ਬੀਬੀ ਕਰਮੋ ਦੇ ਉੱਤੇ ਪਏ। ਅੱਗੋਂ ਗੁੱਸੇ ਦੇ ਵਿੱਚ ਬੋਲੀ, ਉਹ ਬੇਔਲਾਦੀਏ ਮੇਰੇ ਨੇੜੇ ਨਾ ਲੱਗ, ਤੇਰਾ ਤੇ ਪਰਛਾਵਾਂ ਵੀ ਭੈੜਾ ਆ।
ਅੱਜ ਅਸੀਂ ਵੀ ਘੱਟ ਨਹੀਂ ਕਰਦੇ। ਜਿਨ੍ਹਾਂ ਕੋਲ ਪੁੱਤ ਨਹੀਂ ਨਾ ਹੁੰਦੇ ਪਿਆਰੇ, ਉਹਨਾਂ ਨੂੰ ਪਤਾ ਦੁੱਖ ਕੀ ਹੁੰਦਾ। ਤੇ ਕਈ ਵਾਰੀ ਜਿਨ੍ਹਾਂ ਕੋਲ ਪੁੱਤਰ ਹੁੰਦੇ ਉਹ ਮਾਣ 'ਚ ਹੀ ਤੁਰੀ ਜਾਂਦੇ ਵੀ ਪਤਾ ਨਹੀਂ ਸਾਡੇ ਕੋਲ ਕੀ ਹੈ। ਇੱਥੇ ਤਾਂ ਪਿਆਰਿਆ ਔਧ ਘਟੈ ਦਿਨਸ ਰੈਣਾਰੇ, ਮਨ ਗੁਰ ਮਿਲ ਕਾਜ ਸਵਾਰੇ। ਇਹ ਪੁੱਤਰ ਧੀਆਂ ਕੀ, ਮਾਪੇ ਕੀ, ਸੱਜਣ ਮਿੱਤਰ ਕੀ, ਯਾਰ ਕੀ, ਸਾਰੇ ਇੱਥੇ ਹੀ ਰਹਿ ਜਾਣੇ ਆ। ਬਸ ਇੱਕੋ ਗੱਲ ਯਾਦ ਰੱਖੀ, ਆਪਣੇ ਸੁਆਮੀ ਦਾ ਦਵਾਰ ਨਾ ਛੱਡੀ। ਜਿਵੇਂ ਇੱਕ ਕੁੱਤਾ ਵਫਾਦਾਰੀ ਨਿਭਾਉਂਦਾ ਹੈ ਨਾ, ਆਪਣੇ ਮਾਲਕ ਦੇ ਦਰ ਤੇ ਹੀ ਆਉਂਦਾ, ਜਦੋਂ ਭੁੱਖ ਲੱਗੇ ਉਹਦੇ ਤੋਂ ਹੀ ਮੰਗਦਾ। ਥਾਂ ਥਾਂ ਤੇ ਜਾ ਕੇ ਮੱਥੇ ਨਾ ਰਗੜੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਸੁਆਮੀ ਕੋ ਗ੍ਰਿਹੁ ਜਿਉ ਸਦਾ ਸਵਾਨ ਤਜਤ ਨਹੀਂ ਨਿਤ, ਨਾਨਕ ਇਹ ਵਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ, ਇੱਕ ਚਿੱਤ ਹੋ ਕੇ ਭਜੋ। ਸਾਵਧਾਨ ਇਕਾਗਰ ਚੀਤ, ਇਹ ਹਰ ਕਿਸੇ ਦਾ ਸਾਵਧਾਨ ਇਕਾਗਰ ਚੀਤ ਹੁੰਦਾ ਨਹੀਂ ਹੈ। ਤੇ ਕਈਆਂ ਦਾ ਸਵਾਲ ਇੱਥੇ ਹੀ ਖੜਾ ਹੋ ਜਾਂਦਾ ਵੀ ਮਨ ਤੇ ਟਿਕਿਆ ਨਹੀਂ ਜੀ, ਗੁਰਦੁਆਰੇ ਜਾ ਕੇ ਕੀ ਕਰਾਂਗੇ? ਉਹ ਪਿਆਰਿਆ, ਤੂੰ ਮੰਨ ਲੈ ਕਿ ਤੈਨੂੰ ਪਿਆਸ ਲੱਗੀ ਹੈ, ਤੂੰ ਕੋਲ ਪਾਣੀ ਦਾ ਗਲਾਸ ਰੱਖ ਲੈ, ਉਹਨੂੰ ਵੇਖੀ ਜਾ ਵੇਖੀ ਜਾ। ਸਵੇਰ ਦੀ ਤੈਨੂੰ ਪਿਆਸ ਲੱਗੀ ਹੈ, ਭਾਵੇਂ ਸ਼ਾਮ ਤੱਕ ਬੈਠਾ ਰਹਿ, ਪਾਣੀ ਨੂੰ ਵੇਖਿਆ ਪਿਆਸ ਬੁਝਣੀ ਨਹੀਂ ਹੈ। ਤੇ ਜੇ ਘਰ ਦੇ ਵਿੱਚ ਬੈਠਾ ਕਹੇ, ਇਹ ਤਾਂ ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਉਹ ਜਿਹੜਾ ਆ ਜਾਂਦਾ ਉਹਨੂੰ ਹੀ ਪਤਾ ਹੈ। ਇਹ ਫਿਰ ਜਿਵੇਂ ਬਬੀਹਾ ਸਵਾਂਤੀ ਬੂੰਦ ਨੂੰ ਤਰਸਦਾ, ਉਵੇਂ ਇੱਕ ਭਗਤ ਆਪਣੇ ਰੱਬ ਦੇ ਦੀਦਾਰ ਨੂੰ ਤਰਸਦਾ। ਤੇ ਮੇਰੇ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਜੀ ਨੇ ਸਾਰੀ ਜ਼ਿੰਦਗੀ ਗੁਰੂ ਨਾਨਕ ਤੋਂ ਬਾਹਰ ਇੱਕ ਵੀ ਕੰਮ ਨਹੀਂ ਕੀਤਾ, ਇੱਕ ਵੀ ਕੰਮ ਨਹੀਂ। ਪਿਆਰਿਓ, ਜਹਾਂਗੀਰ ਵਰਗੇ ਬਾਦਸ਼ਾਹ ਮਹਾਰਾਜੇ ਹੱਥ ਜੋੜ ਕੇ ਖਲੋਤੇ ਸੀ ਬਾਬੇ ਸ਼੍ਰੀ ਚੰਦ ਅੱਗੇ ਕਿ ਮਹਾਰਾਜ ਤੁਸੀਂ ਸਾਡਾ ਪੁੱਤਰ ਠੀਕ ਕੀਤਾ ਆ, ਅਸੀਂ ਤੁਹਾਨੂੰ ਜ਼ਮੀਨ ਭੇਟਾ ਕਰਨੀ ਹੈ। ਜੇ ਐਡਾ ਹੀ ਉਹਨਾਂ ਦੇ ਮਨ ਦੇ ਵਿੱਚ ਹੁੰਦਾ, ਸਾਡੇ ਵਰਗੇ ਹੋਣ ਨਾ ਕਿਤੇ ਜ਼ਮੀਨ ਮਿਲਦੀ ਹੋਵੇ ਤੇ ਭੱਜ ਕੇ ਪੈਣਗੇ। ਸਾਨੂੰ ਤਾਂ ਪੈਸਿਆਂ ਵਿੱਚ ਰਿਸ਼ਤੇ ਵੀ ਨਹੀਂ ਨਜ਼ਰ ਆਉਂਦੇ ਵੀ ਕੌਣ ਸਾਡਾ ਲੱਗਦਾ ਹੀ ਕੀ ਹੈ, ਅਸੀਂ ਕਿਸੇ ਨੂੰ ਬੋਲਣਾ ਕਿਵੇਂ ਹੈ, ਅਸੀਂ ਕਿਸੇ ਨਾਲ ਗੱਲ ਕਿਵੇਂ ਕਰਨੀ ਹੈ।
ਪਿਆਰਿਓ, ਬਾਬਾ ਜੀ ਕਹਿਣ ਲੱਗੇ, ਜਹਾਂਗੀਰ, ਸਾਨੂੰ ਨਹੀਂ ਚਾਹੀਦੀਆਂ ਇਹ ਜ਼ਮੀਨਾਂ, ਸਾਨੂੰ ਨਹੀਂ ਚਾਹੀਦੀਆਂ ਇਹ ਜਾਇਦਾਦਾਂ। ਅਸੀਂ ਤਾਂ ਬਚਪਨ ਤੋਂ, ਅਸੀਂ ਜਿੱਦਣ ਦਾ ਜਨਮ ਲਿਆ ਹੈ, ਇਸ ਸੰਸਾਰ ਦੇ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਹਾਂ, ਦੁਖੀਆਂ ਦੀ ਫਰਿਆਦ ਸੁਣਨਾ ਚਾਹੁੰਦੇ ਹਾਂ, ਕਿਉਂਕਿ ਕਲਯੁਗ ਦੇ ਵਿੱਚ ਐਸਾ ਸਮਾਂ ਆਇਆ ਕਿ ਧਰਮੀ ਪੁਰਖ ਇੰਨੇ ਦੁੱਖ ਪਾ ਰਹੇ ਨੇ, ਇੰਨੇ ਕਸ਼ਟ ਸਹਿ ਰਹੇ ਨੇ, ਅਸੀਂ ਉਹਨਾਂ ਦਾ ਕਲਿਆਣ ਕਰਨਾ ਹੈ। ਸਾਨੂੰ ਇਹ ਜ਼ਮੀਨਾਂ ਜਾਇਦਾਦਾਂ ਮਾਇਆ ਨਹੀਂ ਚਾਹੀਦੀ। ਫੇਰ ਵੀ ਜਹਾਂਗੀਰ ਨਾ ਮੁੜਿਆ, ਤਰਲੇ ਪਾਏ। ਜਦੋਂ ਬਾਰ-ਬਾਰ ਬੇਨਤੀ ਕੀਤੀ ਤੇ ਬਾਬਾ ਜੀ ਕਹਿਣ ਲੱਗੇ, ਚਲੋ ਏਦਾਂ ਕਰੋ, ਸਾਡੇ ਭਤੀਜੇ ਬਾਬਾ ਧਰਮਚੰਦ ਜੀ ਦੇ ਨਾਮ ਤੁਸੀਂ ਜਿਹੜੀ ਜ਼ਮੀਨ ਲਵਾਉਣੀ ਹੈ ਲਵਾ ਦਿਓ। ਤੇ ਉਹ ਜ਼ਮੀਨ ਅੱਜ ਵੀ ਬੇਦੀ ਕੁੱਲ ਦੇ ਕੋਲ ਹੈ। ਉਹ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਸਥਾਨ ਤੇ ਨਹੀਂ ਰੱਖੀ। ਤੇ ਜਿੱਥੇ ਗੱਲ ਆਉਂਦੀ ਹੈ ਬੇਦੀ ਕੁੱਲ ਦੀ, ਅੱਜ ਤੁਸੀਂ ਵੱਖਰਾ ਕਰਤਾ ਨਾ ਕਿ ਖਾਲਸਾ ਪੰਥ ਵੱਖਰਾ ਹੈ ਜੀ, ਉਦਾਸੀ ਵੱਖਰੇ ਨੇ ਜੀ, ਨਿਹੰਗ ਸਿੰਘ ਵੱਖਰੇ ਨੇ ਜੀ, ਅਕਾਲੀਏ ਵੱਖਰੇ ਨੇ ਜੀ, ਵੱਖਰੇ ਵੱਖਰੇ ਹੀ ਕਰਦੇ ਰਹੋ। ਕਦੀ ਇਹ ਚੇਤਾ ਆਇਆ ਕਿ ਗੁਰੂ ਨੇ ਬਾਣੀ ਵਿੱਚ ਕੀ ਕਿਹਾ? ਪਹਿਲੇ ਗੱਲ ਹੀ ਇੱਕ ਓੰਕਾਰ ਕਹਿ ਦਿੱਤੀ ਹੈ। ਤੇ ਜਿਹਦੀ ਸ਼ੁਰੂਆਤ ਇੱਕ ਓੰਕਾਰ 'ਚ ਹੋਵੇ, ਉਹਦੇ ਰੂਪ ਤਾਂ ਵੱਖਰੇ ਹੋ ਸਕਦੇ ਆ, ਉਹਦੇ ਨਾਮ ਤਾਂ ਅਨੇਕਾਂ ਹੋ ਸਕਦੇ ਆ। ਇੱਕ ਰੁੱਖ ਦੇ ਉੱਤੇ ਹਜ਼ਾਰਾਂ ਲੱਖਾਂ ਪੱਤੇ ਹੋ ਸਕਦੇ ਆ। ਕਦੀ ਵੀ ਪੱਟ ਕੇ ਵੇਖ ਲਿਓ, ਜੜ ਤੇ ਇੱਕੋ ਹੀ ਨਿਕਲਣੀ ਹੈ। ਪਿਆਰਿਓ, ਆਪਾਂ ਗੱਲ ਕਰਦੇ ਸੀ ਕਿ ਅਸੀਂ ਉਹਨਾਂ ਨੂੰ ਕਹਿੰਦੇ ਆ, ਅਸੀਂ ਉਹਨਾਂ ਤੇ ਸਵਾਲ ਪੈਦਾ ਕਰਦੇ ਆ। ਹੁਣ ਬਾਣੀ 'ਚ ਕਹਿੰਦੇ ਹੋ ਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ, ਇਹਨਾਂ 'ਚ ਜਿੰਨੇ ਭਗਤ ਹੋਏ ਨੇ ਕਿ ਸਾਰੇ ਸਿੱਖ ਧਰਮ ਨੂੰ ਫੋਲੋ ਕਰਦੇ ਸੀ, ਕਿ ਸਭ ਗੁਰੂ ਨਾਨਕ ਪਾਤਸ਼ਾਹ।